ਦੋਸਤੋ, ਇਹ ਸ਼ਹੀਦਾਂ ਦੀ ਧਰਤੀ ਖਟਕੜ ਕਲਾਂ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਥੋੜੇ ਜਿਹੇ ਮੀਂਹ ਦੇ ਨਾਲ ਹੀ ਜਿਹੜਾ ਇਹ ਉਹ 2, 2.5, 2.5 ਫੁੱਟ ਜਿਹੜਾ ਇਹ ਪਾਣੀ ਭਰ ਚੁੱਕਾ ਹੈ। ਇਸ ਵੇਲੇ ਆਮ ਹੀ ਜਿਹੜਾ ਇਹ ਉਹ ਲੋਕਾਂ ਨੂੰ ਲੰਘਣ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੀ ਪਰੇਸ਼ਾਨੀ ਆ ਰਹੀ ਹੈ। ਅੱਜ ਦਿਨ ਐਤਵਾਰ ਦਾ ਹੈ। ਇਹੀ ਰਸਤਾ ਜਿਹੜਾ ਏ ਉਹ ਸ਼੍ਰੀ ਰਾਜਾ ਸਾਹਿਬ ਦੇ ਦਰਬਾਰ ਨੂੰ ਵੀ ਜਾਂਦਾ ਹੈ, ਕਿਉਂਕਿ ਅੱਜ ਐਤਵਾਰ ਹੈ, ਸੰਗਤ ਵੱਡੀ ਗਿਣਤੀ ਦੇ ਵਿੱਚ ਇਸੇ ਹੀ ਰਸਤੇ ਤੋਂ ਲੰਘ ਕੇ ਸ਼੍ਰੀ ਰਾਜਾ ਸਾਹਿਬ ਮੱਥਾ ਟੇਕਣ ਲਈ ਜਾਂਦੀ ਹੈ। ਤਾਂ ਉਹ ਸੰਗਤ ਜਿਹੜੀ ਹੈ ਉਹ ਕਿੰਨੀ ਪਰੇਸ਼ਾਨ ਹੁੰਦੀ ਹੋਵੇਗੀ ਜਦੋਂ ਇਹ 2, 2.5, 2.5 ਫੁੱਟ ਪਾਣੀ ਦੇ ਵਿੱਚੋਂ ਉਹਨਾਂ ਨੂੰ ਲੰਘਣਾ ਪੈਂਦਾ ਹੋਵੇਗਾ। ਤੁਸੀਂ ਦੇਖੋ, ਇਹ ਸ਼ਹੀਦਾਂ ਦੀ ਧਰਤੀ ਹੈ, ਜਿਹੜੀ ਬੜੀ ਹੀ ਪਵਿੱਤਰ ਧਰਤੀ ਹੈ, ਜਿੱਥੇ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਜਿਹੜਾ ਆਪਣਾ ਜੀਵਨ ਗੁਜ਼ਾਰਿਆ ਏ। ਪਰ ਕਰੋੜਾਂ ਰੁਪਏ ਖਰਚਣ ਦੇ ਬਾਵਜੂਦ ਵੀ ਜਿਹੜਾ ਏ ਆਹ ਕੁਛ ਜਿਹੜਾ ਇੱਥੇ ਲੋਕਾਂ ਨੂੰ ਦੇਖਣਾ ਪੈ ਰਿਹਾ ਏ। ਤੁਸੀਂ ਦੇਖੋ, ਥੋੜਾ ਜਿਹਾ ਹੀ ਮੀਂਹ ਪਿਆ ਏ, ਘੰਟਾ ਕੁ ਹੀ ਮੀਂਹ ਦੇ ਨਾਲ ਇਹ ਜਿਹੜਾ ਪਾਣੀ 2, 2.5, 2.5 ਫੁੱਟ ਇਸ ਵੇਲੇ ਭਰ ਚੁੱਕਾ ਏ।
ਕੀ ਨਾਮ ਹੈ ਜੀ ਆਪਣਾ?
ਜੀਵਨ ਰਾਮ ਜੀ।
ਕਾਹਦਾ ਕੰਮ ਕਾਰ ਹੈ ਜੀ?
ਟੈਂਟ ਹਾਊਸ ਦਾ ਜੀ।
ਕਿੰਨਾ ਕੁ ਪਾਣੀ ਆ ਵੀਰਾ?
ਪਾਣੀ ਦਾ ਦੇਖ ਲਓ ਜੀ, 1.5, 1.5 ਫੁੱਟ ਪਾਣੀ ਖੜਾ ਇੱਥੇ, 2-2 ਫੁੱਟ। ਠੀਕ ਹੈ ਜੀ, ਦੁਕਾਨਾਂ ਦਾ ਹਾਲ ਮੰਦਾ, ਦੁਕਾਨਾਂ ਦੇ ਅੰਦਰ ਪਾਣੀ ਔਰ ਸਮਾਨ ਵੀ ਖਰਾਬ ਹੋਣ ਦਾ ਖਤਰਾ ਜੀ। ਠੀਕ ਹੈ ਜੀ।
ਕਿੰਨੀ ਕੁ ਪਰੇਸ਼ਾਨੀ ਆਉਂਦੀ ਆ?
ਪਰੇਸ਼ਾਨੀ ਬਹੁਤ ਜ਼ਿਆਦਾ ਜੀ ਆ। ਹੁਣ 2 ਦਿਨ, 4 ਦਿਨ ਆ ਪਾਣੀ ਇੱਥੇ ਸੁੱਕਣਾ ਨਹੀਂ ਜੀ, ਆਹੀ ਹਾਲ ਰਹਿਣਾ।
ਇੱਥੇ ਖੜਾ ਰਹਿਣਾ?
ਇੱਦਾਂ ਹੀ ਖੜਾ ਰਹਿੰਦਾ। ਆਹ ਪੁਲੀ ਵੀ ਟੁੱਟੀ ਹੋਈ ਆ ਜੀ।
ਪ੍ਰੋਬਲਮ ਆਉਂਦੀ ਹੈ, ਕਾਹਦੇ ਕਰਕੇ ਆਉਂਦੀ ਹੈ? ਬਲੌਕ
ਇਹ ਬਲੌਕ ਹੈ, ਪਾਣੀ ਇੱਥੇ ਸਾਰਾ ਨੀਵਾਂ ਜਿਹੜਾ ਉਹ ਉੱਪਰ ਲੰਗਰਖਾਨੇ ਤੋਂ ਉਰੇ ਉਰੇ ਇੱਧਰ ਨੂੰ ਪਾਣੀ ਆਉਂਦਾ, ਇੱਧਰਲਾ ਪਾਣੀ ਆਉਂਦਾ ਨੀਵਾਂ, ਸਾਰਾ ਪਾਣੀ ਇੱਥੇ ਆਉਂਦਾ ਜੀ ਇਹ। ਠੀਕ ਹੈ ਜੀ, ਆਹ ਜਿਹੜਾ ਇਹਦੇ ਥੱਲੇ ਹੈਗਾ ਪੁਲੀ ਵੀ ਟੁੱਟੀ ਹੋਈ ਆ ਜਿੱਥੇ, ਇੱਥੇ ਵੀ ਖਤਰਾ ਆ ਵੀ ਕੋਈ ਗੱਡੀ ਗੁੱਡੀ ਨਾ ਆਹ, ਤਾਂ ਅਸੀਂ ਆਪ ਰੱਖਿਆ ਆਹ ਬੋਰਡ ਜਿਹਾ ਚੱਕ ਕੇ ਜੀ ਇੱਥੇ। ਇਹ ਵੀ ਟੁੱਟਾ ਆ, ਕਈ ਵਾਰੀ ਟੁੱਟੇ ਆ। ਅਸੀਂ ਕਈ ਵਾਰੀ ਇੱਥੇ ਪੰਚਾਇਤ ਵਾਲਿਆਂ ਨੇ ਹੋਰ ਕਹਿ ਕਹੂ ਕੇ ਪੁਲੀਆਂ ਪਵਾਈਆਂ, ਆਹ ਵੀ ਠੀਕ ਨਹੀਂ ਹੈਗੀਆਂ ਜੀ, ਇੱਥੇ ਵੀ ਖਤਰਾ ਆ।
ਉਹ ਪ੍ਰਸ਼ਾਸਨ ਨੂੰ ਦਿੱਤਾ ਤੇ ਲਿਖ ਕੇ ਵੀ?
ਪ੍ਰਸ਼ਾਸਨ ਨੂੰ ਕਈ ਵਾਰੀ ਇੱਥੇ ਇਹਨਾਂ ਨੇ ਪਿੰਡ ਵਾਲਿਆਂ ਨੇ ਵੀ ਕਿਹਾ, ਕਈ ਵਾਰੀ ਇਹਨਾਂ ਨੂੰ ਮੈਨੇਜਰ ਉਹਨਾਂ ਨੂੰ ਕਿਹਾ, ਇਹਨਾਂ ਨੂੰ ਆਹ ਪਾ ਕੇ ਇਹਨਾਂ ਨੇ ਆਪ ਫੇਰ ਇੱਥੇ ਕਰਾ ਕਰੂ ਕੇ ਪਾ ਕੇ ਜਾਂਦੇ, ਫੇਰ ਟੁੱਟ ਜਾਂਦੇ ਆ ਪੁਲੀ ਜੇ, ਫੇਰ ਟੁੱਟ ਜਾਂਦੀ ਹੈ ਜੀ।
ਪਾਣੀ ਦਾ ਨਹੀਂ ਕੋਈ ਹੱਲ ਕਰਨ ਦੀ ਦੱਸਾਂ ਉਹਨਾਂ ਨੂੰ?
ਪਾਣੀ ਹੱਲ ਕਰਨ ਦਾ ਇੱਥੇ ਕੋਈ ਨਹੀਂ ਜੀ, ਬਸ ਇੱਦਾਂ ਹੀ ਰਹਿਣਾ ਜੀ ਹੁਣ ਇਹ, ਕੋਈ ਮਸਲਾ ਨਹੀਂ ਇੱਥੇ ਜੀ।
ਕਿਉਂਕਿ ਅਕਸਰ ਜਿਹੜੇ ਹੈ, ਅੱਜ ਐਤਵਾਰ ਹੈ, ਸੰਗਤ ਰਾਜਾ ਸਾਹਿਬ ਵੀ ਇਸੇ ਰਸਤੇ ਜਾਂਦੀ ਹੈ।
ਬਹੁਤ ਸੰਗਤ ਤਾਂ ਬਹੁਤ ਜਾਂਦੀ ਹੈ ਜੀ ਇੱਥੇ।
ਤੇ ਇੱਥੇ ਐਕਸੀਡੈਂਟ ਹੋਣ ਦਾ ਵੀ ਖਤਰਾ ਬਣਿਆ ਹੈ।
ਖਤਰਾ, ਐਕਸੀਡੈਂਟ ਵੀ ਬਹੁਤ ਹੁੰਦੇ ਆ ਜੀ ਇੱਥੇ। ਕੱਲ ਵੀ ਹੋਇਆ ਇੱਥੇ, ਪਰਸੋਂ ਆ ਦੇਖ ਐਕਸੀਡੈਂਟ ਇੱਕ ਆ ਚੌਂਕ ਤੇ ਜਿਹੜਾ ਇੱਥੇ ਬਹੁਤ ਜ਼ਿਆਦਾ ਆ, ਇੱਕ ਇੱਥੇ ਬੱਸ ਵੀ ਨਹੀਂ ਕੋਈ ਰੁਕਦੀ।
ਹੁਣ ਕੀ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ?
ਅਸੀਂ ਤਾਂ ਇਹੀ ਕਹਿੰਦੇ ਵੀ ਇਹਦਾ ਕੋਈ ਹੱਲ ਕੀਤਾ ਜਾਵੇ ਜੀ, ਪਾਣੀ ਦਾ ਹੱਲ ਕੀਤਾ ਜਾਵੇ ਕੋਈ। ਪਰੇਸ਼ਾਨੀ ਜ਼ਿਆਦਾ ਹੈ ਲੋਕਾਂ ਨੂੰ ਜੀ। ਆਹ ਦੇਖ ਲਓ, ਆਹ ਕੁੜੀਆਂ ਵੀ ਇੱਦਾਂ, ਹੋਰ ਵੀ ਲੰਘਦੇ ਨਿਆਣੇ, ਜ਼ਿਆਦਾ ਪਰੇਸ਼ਾਨੀ ਆ ਦੇਖੋ, ਬਹੁਤ ਜ਼ਿਆਦਾ ਪਰੇਸ਼ਾਨੀ ਆ ਜੀ। ਆਹ ਦੇਖ ਲਓ। ਠੀਕ ਹੈ ਸਰ।
ਬਹੁਤ ਮਾੜੇ ਹਾਲ ਆ। ਪਿਆਰੇ ਸਾਥੀਓ, ਇਹ ਸਨ ਤਸਵੀਰਾਂ ਪਿੰਡ ਖਟਕੜ।